ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਭਾਈ ਗੁਰਦਾਸ ਦੀਆਂ ਵਾਰਾਂ ਸੰਥਿਆ ਕਰ ਰਹੇ ਹਾਂ ਤੇ ਤੀਜੀ ਵਾਰ ਚੱਲ ਰਹੀ ਸੀ, ਜਿਹਦੀਆਂ ਜਾਂ ਦਸ ਪੌੜੀਆਂ ਹੋ ਚੁੱਕੀਆਂ ਸਨ। ਪਿਛਲੇ ਭਾਗ ਸਾਰੇ ਪਲੇਲਿਸਟ ਦੇ ਵਿੱਚ ਪਏ ਹੋਏ ਨੇ। ਗੁਰਸਿੱਖ ਸਿੱਖ ਗੁਰ ਸੋਏ ਅਲਖ ਲਖਾਇਆ। ਗੁਰੂ ਨੇ ਸਿੱਖ ਹੋ ਕੇ ਤੇ ਸਿੱਖ ਨੇ ਗੁਰੂ ਹੋ ਕੇ ਉਸ ਅਲਖ ਪਰਮੇਸ਼ਰ ਨੂੰ ਲਖਾ ਦਿੱਤਾ। ਗੁਰ ਦੀਖਿਆ ਲੈ ਸਿੱਖ ਸਿੱਖ ਸਦਾਇਆ। ਕਹਿੰਦੇ ਗੁਰੂ ਨਾਨਕ ਦੀ ਸਿੱਖਿਆ ਲੈ ਕਰਕੇ ਸਿੱਖ ਅੰਗਦ ਪਹਿਲੇ ਸਿੱਖ ਸਦਾਇਆ। ਗੁਰਸਿੱਖ ਇੱਕੋ ਹੋਏ ਜੋ ਗੁਰ ਭਾਇਆ। ਜਦ ਦੀਖਿਆ ਦੀ ਕਮਾਈ ਹੋ ਗਈ ਅਰ ਸਿੱਖ ਗੁਰੂ ਨੂੰ ਪਾ ਗਏ, ਤਦ ਗੁਰੂ ਦੇ ਨਾਲ ਇੱਕ ਰੂਪ ਹੋ ਗਿਆ। ਹੀਰਾ ਕਣੀ ਪਰੋਏ ਹੀਰ ਵਧਾਇਆ। ਮਾਨੋ ਹੀਰੇ ਦੀ ਕਣੀ ਨੇ ਹੀਰੇ ਨੂੰ ਵਿੰਨ ਕੇ ਪਰੋ ਦਿੱਤਾ ਹੋਵੇ। ਜਲ ਤਰੰਗ ਅਵਲੋਏ ਸਲਲ ਸਮਾਇਆ। ਜਿਵੇਂ ਜਲ ਦੇ ਤਰੰਗਾਂ ਲਹਿਰਾਂ ਨੂੰ ਦੇਖੋ, ਜਲ ਵਿੱਚ ਹੀ ਸਮਾ ਜਾਂਦੀਆਂ ਨੇ। ਜੋਤੀ ਜੋਤ ਸਮੋਏ ਦੀਪ ਦੀਪਾਇਆ। ਦੀਵੇ ਤੋਂ ਦੀਵਾ ਜਗ ਕੇ ਜੋਤ ਵਿੱਚ ਜੋਤ ਸਮਾ ਜਾਂਦੀ ਹੈ। ਅਚਰਜ ਅਚਰਜ ਢੋਏ ਚਲਤ ਬਣਾਇਆ। ਅਚਰਜ ਤੋਂ ਅਚਰਜ ਕਾਰਨਾਂ ਦੇ ਨਾਲ ਚਰਿੱਤਰ ਰਚ ਦਿੱਤਾ। ਦੁੱਧ ਹੋ ਦਹੀਂ ਵਿਲੋਏ ਘਿਓ ਕਢਾਇਆ। ਜੇਕਰ ਦੁੱਧ ਤੋਂ ਦਹੀਂ ਤੇ ਦਹੀਂ ਤੋਂ ਰਿੜਕ ਕੇ ਘਿਓ ਕੱਢ ਲਿਆ ਹੈ। ਇੱਕ ਚਾਨਣ ਤ੍ਰਿਹੁ ਲੋਏ ਪ੍ਰਗਟੀ ਆਇਆ। ਇੱਕੋ ਚਾਨਣਾ ਵਾਹਿਗੁਰੂ ਦੇ ਗਿਆਨ ਦਾ ਤਿੰਨਾਂ ਲੋਕਾਂ ਵਿੱਚ ਇਉਂ ਪ੍ਰਗਟ ਹੋ ਗਿਆ। ਸਤਿਗੁਰ ਨਾਨਕ ਦੇਵ ਗੁਰਾ ਗੁਰ ਹੋਇਆ। ਸਤਿਗੁਰ ਨਾਨਕ ਦੇਵ ਜੀ ਗੁਰਾਂ ਦੇ ਗੁਰੂ ਹੋਏ ਨੇ। ਅੰਗਦ ਅਲਖ ਅਭੇਉ ਸਹਿਜ ਸਮੋਇਆ। ਜਿਨ੍ਹਾਂ ਨੇ ਅੰਗਦ ਜੀ ਨੂੰ ਅਲਖ ਤੇ ਅਭੇਦ ਵਾਹਿਗੁਰੂ ਵਿੱਚ ਸਹਿਜ ਪਾ ਦੇ ਕੇ ਸਮਾ ਦਿੱਤਾ। ਅਮਰ ਹੋ ਅਮਰ ਸਮੇਉ ਅਲਖ ਅਲੋਇਆ। ਗੁਰੂ ਅੰਗਦ ਦੇਵ ਨੇ ਅਮਰਦਾਸ ਜੀ ਨੂੰ ਅਮਰ ਈਸ਼ਵਰ ਵਿਖੇ ਸਮਾ ਕਰਕੇ ਅਲਖ ਨੂੰ ਲਖਾ ਦਿੱਤਾ। RAM ਨਾਮ ਅਰਖਿਓ ਅੰਮ੍ਰਿਤ ਚੋਇਆ। ਗੁਰੂ ਰਾਮਦਾਸ ਜੀ ਨੂੰ ਗੁਰੂ ਅਮਰਦਾਸ ਜੀ ਨੇ ਪ੍ਰੇਮ ਦੇ ਪਿਆਲੇ ਦਾ ਅੰਮ੍ਰਿਤ ਚੋਇਆ। ਗੁਰ ਅਰਜਨ ਕਰ ਸੇਉ ਢੋਵੈ ਢੋਇਆ। ਗੁਰੂ ਅਰਜਨ ਦੇਵ ਜੀ ਨੇ ਸੇਵਾ ਕੀਤੀ, ਗੁਰੂ ਅਮਰਦਾਸ ਜੀ ਵੱਲੋਂ ਦਾਤ ਦੇ ਨਾਲ ਨਿਵਾਜੇ ਗਏ। ਗੁਰੂ ਹਰਗੋਬਿੰਦ ਅਮੇਉ ਅਮਿਓ ਵਿਲੋਇਆ। ਹਰ ਗੋਬਿੰਦ ਜੀ ਨੇ ਸ਼ਬਦ ਅੰਮ੍ਰਿਤ ਨੂੰ ਰਿੜਕਿਆ ਤੇ ਗੁਰੂ ਅਰਜਨ ਦੇਵ ਜੀ ਦੀ ਕਿਰਪਾ ਦੇ ਨਾਲ ਅਗਾਧ ਹੋ ਗਏ। ਸੱਚਾ ਸੱਚ ਸੁਚੇਉ ਸੱਚ ਖਲੋਇਆ। ਸੱਚੇ ਅਕਾਲ ਪੁਰਖ ਦਾ ਸੱਚ ਇੰਨਾ ਸੁੱਚਿਆ ਦੀ ਕਿਰਪਾ ਕਰਕੇ ਸੱਚਮੁੱਚ ਸਿੱਖਾਂ ਦੇ ਹਿਰਦੇ ਵਿੱਚ ਖਲੋ ਗਿਆ। ਆਤਮ ਅਗਹਿ ਅਗਹਿਓ ਸ਼ਬਦ ਪਰੋਇਆ। ਜਿਨ੍ਹਾਂ ਦੇ ਆਤਮਾ ਮਨ ਨੂੰ ਅਗਾਧ ਸ਼ਬਦ ਦੇ ਨਾਲ ਗੁਰਾਂ ਨੇ ਪਰੋ ਦਿੱਤਾ। ਗੁਰਮੁਖ ਅਭਰ ਭਰੇਉ ਭਰਮ ਭਉ ਖੋਇਆ। ਇਹਨਾਂ ਗੁਰਮੁਖਾਂ ਨੇ ਨਾ ਭਰੇ ਜਾਣ ਵਾਲੇ ਹਿਰਦਿਆਂ ਨੂੰ ਗੁਰੂ ਸ਼ਬਦ ਦੇ ਨਾਲ ਭਰਪੂਰ ਕਰਕੇ ਸੰਸਾਰ ਦਾ ਭਰਮ ਤੇ ਡਰ ਦੂਰ ਕਰ ਦਿੱਤਾ। ਸਾਧ ਸੰਗਤ ਭਉ ਭਾਉ ਸਹਿਜ ਬੈਰਾਗ ਹੈ। ਸਾਧ ਸੰਗਤ ਵਿਖੇ ਗੁਰਮੁਖ ਲੋਕ ਭਉ ਡਰ ਤੇ ਭਾਉ ਪ੍ਰੇਮ ਰੱਖਦੇ ਤੇ ਸਹਿਜ ਹੀ ਵੈਰਾਗੀ ਰਹਿੰਦੇ ਹਨ।
ਗੁਰਮੁਖ ਸਹਿਜ ਸੁਭਾਉ ਸੁਰਤ ਸੋ ਜਾਗ ਹੈ। ਗੁਰਮੁਖ ਸਹਿਜ ਸੁਭਾਅ ਹੀ ਸੁਰਤ ਵਿਖੇ ਜਾਗਦੇ ਰਹਿੰਦੇ ਹਨ, ਭਾਵ ਸੁਰਤ ਸ਼ਬਦ ਵਿਖੇ ਜੁੜੀ ਰਹਿੰਦੀ ਹੈ। ਮਧੁਰ ਬਚਨ ਅਲਾਉ ਹਉਮੈ ਤਿਆਗ ਹੈ। ਮਿੱਠੇ ਬਚਨ ਬੋਲਦੇ ਹਨ, ਹਉਮੈ ਦਾ ਸਦਾ ਤਿਆਗ ਰੱਖਦੇ ਹਨ। ਸਤਿਗੁਰ ਮਤ ਪਰਥਾਉ ਸਦਾ ਅਨੁਰਾਗ ਹੈ। ਸਤਿਗੁਰਾਂ ਦੀ ਮੱਤ ਦੇ ਅਨੁਸਾਰ ਸਦਾ ਅਨੁਰਾਗ ਪ੍ਰੇਮ ਰੱਖਦੇ ਹਨ। ਪਿਰਮ ਪਿਆਲੇ ਸਾਉ ਮਸਤਕ ਭਾਗ ਹੈ। ਪਿਰੀ ਦੇ ਪਿਆਲੇ ਦਾ ਸਾਉ ਕਹਿੰਦੇ ਸਵਾਦ ਆਇਆ ਤੇ ਮੱਥੇ ਪੁਰ ਭਾਗ ਹਨ। ਬ੍ਰਹਮ ਜੋਤ ਬ੍ਰਹਮਾਉ ਗਿਆਨ ਚਿਰਾਗ ਹੈ। ਬ੍ਰਹਮ ਜੋਤ ਕਰਕੇ ਬ੍ਰਹਮਾ ਆਦਿਕਾਂ ਨੂੰ ਵੀ ਗਿਆਨ ਦੇ ਚਿਰਾਗ ਦੀਵੇ ਦੇਣ ਹਾਰੇ ਹੋ ਗਏ ਹਨ। ਅੰਤਰ ਗੁਰਮਤਿ ਚਾਉ ਅਲਿਪਤ ਅਦਾਗ ਹੈ। ਅੰਦਰ ਗੁਰੂ ਦੀ ਮੱਤ ਕਰਕੇ ਵੱਡਾ ਚਾਉ ਆਨੰਦ ਹੈ ਤੇ ਇਸੇ ਕਰਕੇ ਮਾਇਆ ਤੇ ਅਲੇਪ ਤੇ ਵਿਸ਼ਿਆਂ ਤੋਂ ਬੇਦਾਗ ਹਨ। ਵੀਹ ਇੱਕੀਹ ਚੜਾਓ ਸਦਾ ਸੁਹਾਗ ਹੈ। ਸੰਸਾਰ ਵੀ ਵਿਸ਼ਿਆਂ ਵਿਖੇ ਫਸਿਆ ਹੋਇਆ ਹੈ, ਗੁਰਮੁਖ ਇੱਕ ਈਸ਼ਵਰ ਵਿਖੇ ਚੜਾਓ ਕਹਿੰਦੇ ਉੱਨਤੀ ਕਰਦੇ ਹਨ, ਇਸ ਕਰਕੇ ਸਦਾ ਸੁਹਾਗ ਸਦਾ ਜੀਵਨ ਮੁਗਧ ਦਾ ਆਨੰਦ ਲੈ ਰਹੇ ਹਨ। ਗੁਰਮੁਖ ਸ਼ਬਦ ਸਮਾਲ ਸੁਰਤ ਸਮਾਲੀਐ। ਜੋ ਗੁਰਮੁਖਾਂ ਦੇ ਸ਼ਬਦ ਨੂੰ ਯਾਦ ਰੱਖਦੇ ਹਨ, ਉਹ ਸੁਰਤ ਭਗਵੰਤ ਦੀ ਪ੍ਰੀਤ ਨੂੰ ਯਾਦ ਰੱਖਦੇ ਹਨ। ਗੁਰਮੁਖ ਤੋਂ ਸ਼ਬਦ ਦੀ ਸੰਭਾਲ ਸਿੱਖ ਕਰਕੇ ਉਸ ਨੂੰ ਸੁਰਤ ਵਿੱਚ ਸੰਭਾਲ ਕਰਕੇ ਰੱਖੀਏ, ਭਾਵ ਸੁਰਤ ਸ਼ਬਦ ਦਾ ਅਭਿਆਸ ਕਰਨਾ ਚਾਹੀਏ। ਗੁਰਮੁਖ ਨਦਰ ਨਿਹਾਲ ਨੇਹ ਨਿਹਾਲੀਐ। ਗੁਰਮੁਖਾਂ ਦੀ ਨਜ਼ਰ ਕਰਕੇ ਨਿਹਾਲ ਹੋਈਦਾ, ਇਸੇ ਕਰਕੇ ਉਹਨਾਂ ਦਾ ਜਿਹੜਾ ਪਿਆਰ ਹੈ ਨਾਲ ਦਰਸ਼ਨ ਕਰੀਏ। ਗੁਰਮੁਖ ਸੇਵਾ ਘਾਲ ਵਿਰਲੇ ਘਾਲੀਐ। ਗੁਰਮੁਖਾਂ ਦੀ ਸੇਵਾ ਦੀ ਘਾਲ ਕਮਾਈ ਕਿਸ ਵਿਰਲੇ ਨੇ ਹੀ ਕੀਤੀ ਹੈ। ਗੁਰਮੁਖ ਦੀਨ ਦਿਆਲ ਹੇਤ ਹਿਆਲੀਐ। ਹੁਣ ਸੰਗਤ ਜੀ ਇੱਥੇ ਹਿਲਾਈਏ ਲਿਖਿਆ ਹੋਇਆ ਹੈ, ਇਹ ਧਿਆਨ ਰੱਖਣਾ, ਇਸ ਇਸ ਤਰ੍ਹਾਂ ਪਾਠ ਬੋਲਣਾ ਹੈ, ਹਿਆਲੀਐ। ਗੁਰਮੁਖ ਦੀਨ ਦਿਆਲੂ ਹਨ ਤੇ ਦਿੱਲੀ ਮੁਹੱਬਤ ਦਿਲੀ ਮੁਹੱਬਤ ਰੱਖਦੇ ਹਨ। ਗੁਰਮੁਖ ਨਿਭੇ ਨਾਲ ਗੁਰ ਸਿੱਖ ਪਾਲੀਐ। ਗੁਰਮੁਖ ਨਾਲ ਨਿਭਾਉਂਦੇ ਹਨ, ਭਾਵ ਅੰਤ ਸਹਾਈ ਹੁੰਦੇ ਹਨ, ਤਾਂ ਤੇ ਗੁਰੂ ਸਿੱਖਿਆ ਨੂੰ ਪਾਲੀਏ। ਰਤਨ ਪਦਾਰਥ ਲਾਲ ਗੁਰਮੁਖ ਭਾਲੀਐ। ਰਤਨ ਵੈਰਾਗ ਲਾਲ ਪ੍ਰੇਮ ਆਦਿ ਪਦਾਰਥ ਗੁਰਮੁਖਾਂ ਦੇ ਪਾਸੋਂ ਟੋਲੀਏ। ਗੁਰਮੁਖ ਅਕਲ ਅਕਾਲ ਭਗਤ ਸੋ ਖਾਲੀਐ। ਕਿਉਂਕਿ ਗੁਰਮੁਖ ਕਲਪਨਾ ਤੇ ਰਹਿਤ ਹਨ, ਅਮਰ ਹਨ, ਉਹਨਾਂ ਦੀ ਭਗਤੀ ਸੇਵਾ ਸੁੱਖਾਂ ਦਾ ਘਰ ਹੈ। ਗੁਰਮੁਖ ਹੰਸਾ ਢਾਲ ਰਸਕ ਰਸਾਲੀਐ। ਗੁਰਮੁਖ ਲੋਕ ਹੰਸਾ ਵਾਂਗ ਤਤ ਮਿੱਥਿਆ ਦਾ ਵਿਚੇਚਨ ਕਰਦੇ ਹਨ, ਮਨੋ ਤਨੁ ਪ੍ਰੇਮੀ ਹੋ ਕੇ ਪ੍ਰੇਮ ਕਰਦੇ ਹਨ। ਏਕਾ ਏਕੰਕਾਰ ਲਿਖ ਦਿਖਾਲਿਆ, ਏਕੇ ਦਵਾਰ ਇੱਕ ਦਾ ਸਰੂਪ ਲਿਖ ਕੇ ਦਿਖਾਇਆ ਹੈ। ਊੜਾ ਓੰਕਾਰ ਪਾਸ ਬਹਾਲਿਆ। ਊੜੇ ਤੋਂ ਇੱਕ ਓੰਕਾਰ ਇੱਕ ਪਾਸ ਏਕ ਓੰਕਾਰ ਪਾਸ ਬਹਾਇਆ ਹੈ।
ਸਤਨਾਮ ਕਰਤਾਰ ਨਿਰਭਉ ਭਾਲਿਆ। ਸਤਨਾਮ ਸੱਚਾ ਨਾਮ ਤੇ ਕਰਤਾਰ ਕਰਤਾ ਪੁਰਖ ਸ੍ਰਿਸ਼ਟੀ ਦਾ ਕਰਤਾ, ਭਉ ਤੋਂ ਬਿਨਾਂ ਜਾਣ ਕਰਕੇ ਨਿਰਭਉ ਜਾਣ ਕੇ ਓੰਕਾਰ ਦੇ ਪਾਸ ਬਹਾਲੇ ਹਨ। ਨਿਰਵੈਰੋ ਜੈਕਾਰ ਅਜੂਨ ਅਕਾਲਿਆ। ਨਿਰਵੈਰ ਹੈ ਜੇਕਰ ਜੈ ਮੂਰਤ ਅਜੂਨੀ ਹੈ ਤੇ ਅਕਾਲ ਪੁਰਖ ਹੈ। ਸੱਚ ਨਿਸ਼ਾਨ ਅਪਾਰ ਜੋਤ ਉਜਾਲਿਆ। ਉਸ ਦਾ ਨਿਸ਼ਾਨ ਪ੍ਰਵਾਨ ਅਪਾਰ ਤੇ ਸੱਚਾ ਹੈ, ਸਾਰੇ ਉਸੇ ਦੀ ਜੋਤ ਦਾ ਪ੍ਰਕਾਸ਼ ਹੈ। ਪੰਜ ਅੱਖਰ ਉਪਕਾਰ ਨਾਮ ਸਮਾਲਿਆ। ਪੰਜ ਅੱਖਰ ਏਕ ਓੰਕਾਰ ਅਰਥਾਤ ਪਰਮੇਸ਼ਰ, ਜਿਸ ਪਰ ਉਪਕਾਰ ਕਿਰਪਾ ਕਰਦਾ ਹੈ ਉਹ ਉਸ ਦੇ ਨਾਮ ਨੂੰ ਸੰਭਾਲ ਲੈਂਦਾ ਹੈ। ਪਰਮੇਸ਼ਰ ਸੁਖ ਸਾਰ ਨਦਰ ਨਿਹਾਲਿਆ। ਫਿਰ ਉਹ ਪਰਮੇਸ਼ਰ ਦਾ ਸੁੱਖ ਸਾਰ ਦੀ ਨਦਰ ਦੇ ਨਾਲ ਮੁਕਤ ਹੋ ਜਾਂਦਾ ਹੈ। ਨੌ ਅਗ ਸੁਨ ਸੁਮਾਰ ਸੰਗ ਨਿਰਾਲਿਆ। ਕਹਿੰਦੇ ਨੌ ਅੰਗ ਸੁਨ ਸੁਮਾਰ, ਇੱਕ ਤੋਂ ਲੈ ਕੇ ਨੌ ਅੰਗ ਸੁਨ ਦੇ ਸੁਮਾਰ ਗਿਣਤੀ ਦੇ ਨਾਲ ਕਹਿੰਦੇ ਨਿਰਾਲੇ ਹੋ ਜਾਂਦੇ ਹਨ। ਨੀਲ ਅਨੀਲ ਵਿਚਾਰ ਪਿਰਮ ਪਿਆਲਿਆ। ਅਤੇ ਨੀਲ ਅਨੀਲ, ਨੀਲ ਦਸ ਨੀਲ ਤੋੜੀ ਗਿਣਤੀ ਨੂੰ ਪਹੁੰਚਦੇ ਹਨ ਤੇ ਵਿਚਾਰ ਅਨੁਸਾਰ ਪ੍ਰੇਮ ਦੇ ਪਿਆਲੇ ਦੇ ਵਿੱਚ ਵਾਧੇ ਜਾਂਦੇ ਹਨ। ਨੀਲ ਭਾਵ ਵੱਡੀ ਗਿਣਤੀ ਤੋਂ ਹੈ, ਜੋ ਸੰਖ ਤੋਂ ਪਹਿਲੇ ਹੈ ਤੇ ਨੀਲ ਤੋਂ ਭਾਵ ਬੇਗਣਤ ਹੈ। ਸੋ ਸੰਗਤ ਜੀ, ਪੰਦਰਾਂ ਪੌੜੀਆਂ ਆਪਣੀਆਂ ਹੋ ਗਈਆਂ ਨੇ ਸੰਪੂਰਨ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।